ਜੋ ਹਾਥਰਸ ਯੂਪੀ ਵਿੱਚ ਭਾਰਤ ਦੀ ਬੇਟੀ ਮਨੀਸ਼ਾ ਨਾਲ ਮੰਦਭਾਗੀ ਘਟਨਾ ਹੋਈ, ਉਸ ਦੇ ਵਿਰੋਧ ਵਿੱਚ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੋ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਫਿਲੌਰ ਤਹਿਸੀਲਦਾਰ ਤਪਨ ਭਨੋਟ ਨੂੰ ਮੰਗ ਪੱਤਰ ਦਿੱਤਾ। ਮਨੀਸ਼ਾ ਵਾਲਮੀਕੀ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਸ ਵਿੱਚ ਹਾਜ਼ਰ ਸਨ ਪ੍ਰਧਾਨ ਰਸਪਾਲ ਸਿੰਘ ਹੈਪੀ, ਜਨਰਲ ਸਕੱਤਰ ਮਤਵਿੰਦਰ ਸਿੰਘ ਬੰਟੀ, ਡਾਕਟਰ ਆਸ਼ੂ ਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਮੈਂ ਰਛਪਾਲ ਸਿੰਘ ਹੈਪੀ, ਸ਼ੋਮਣੀ ਅਕਾਲੀਦਲ ਸ਼ਹਿਰੀ ਪ੍ਰਧਾਨ ਫਿਲੌਰ। ਅਸੀਂ ਅੱਜ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਭੈਣ ਮਨੀਸ਼ਾ ਨਾਲ ਹਾਥਰਸ ਵਿੱਚ ਜਿਹੜੀ ਘਟਨਾ ਹੋਈ ਬੜੀ ਨਿੰਦਨੀ ਹੈ। ਉਹਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕੀਤੀ ਹੈ ਕਿ ਸਾਡੀ ਭੈਣ ਨਾਲ ਇਨਸਾਫ ਦਿੱਤਾ ਜਾਵੇ।
ਮੈਂ ਜੀ ਅਸ਼ਵਨੀ ਕੁਮਾਰ ਆਸ਼ੂ, ਸਾਬਕਾ ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਫਿਲੌਰ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸ਼ਹਿਰ ਦੇ ਜਥੇ ਦੇ ਨਾਲ ਆ ਕੇ ਤੇ ਆਪਣੇ ਤਹਿਸੀਲਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ, ਜਿਹਦੇ ਵਿੱਚ ਹਾਥਰਸ ਦੇ ਵਿੱਚ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੋਈ, ਜਿੱਥੇ ਸਾਡੀ ਇੱਕ ਮਨੀਸ਼ਾ ਨਾਮ ਦੀ ਭੈਣ ਦਲਿਤ ਸਮਾਜ ਦੇ ਵਿੱਚੋਂ ਸੀ, ਜਿਹਦੇ ਨਾਲ ਚਾਰ ਦਰਿੰਦਿਆਂ ਨੇ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਰੇਪ ਕੀਤਾ ਔਰ ਉਸ ਤੋਂ ਬਾਅਦ ਉੱਥੋਂ ਦੀ ਜਿਹੜੀ ਸਰਕਾਰ ਸੀ, ਉਹਨੇ ਉਸ ਨੂੰ ਜੁਰਮ ਨੂੰ ਛੁਪਾਉਣ ਦੀ ਖਾਤਰ ਜਿਹੜਾ ਉਹਦੀ ਬਾਡੀ ਆ, ਉਹਦਾ ਸੰਸਕਾਰ ਜਲਦੀ ਤੋਂ ਜਲਦੀ ਕਰ ਦਿੱਤਾ। ਔਰ ਇਹ ਆਨਨ ਫਾਨਨ ਦੇ ਵਿੱਚ ਜਿਹੜੀ ਜੋਗੀ ਸਰਕਾਰ ਆ, ਇਹ ਦਲਿਤਾਂ ਨੂੰ ਸੁਰੱਖਿਆ ਦੇਣ ਦੇ ਵਿੱਚ ਬਿਲਕੁਲ ਨਾਕਾਮਯਾਬ ਰਹੀ ਆ। ਔਰ ਅਸੀਂ ਦਲਿਤ ਸਮਾਜ ਜਿਹੜਾ ਹਿੰਦੁਸਤਾਨ ਦੇ ਵਿੱਚ ਸਮੁੱਚਾ, ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੇ ਚਾਰ ਦਰਿੰਦੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਜਿਹੜਾ ਸਾਡਾ ਬਾਲਮੀਕ ਭਾਈਚਾਰਾ ਜਾਂ ਸਾਡਾ ਐਸਸੀ ਸਮਾਜ ਜਿਹੜਾ ਆ, ਉਹਦੇ ਨਾਲ ਇਨਸਾਫ ਹੋ ਸਕੇ ਔਰ ਜਿਹੜੀ ਮਨੀਸ਼ਾ ਆ, ਇਹਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਹਾਂਜੀ, ਮੈਂ ਸੁਖਵਿੰਦਰ ਸਿੰਘ, ਯੂਥ ਸ਼ਹਿਰੀ ਪ੍ਰਧਾਨ ਫਿਲੌਰ। ਇਹ ਜਿਹੜਾ ਮਨੀਸ਼ਾ ਭੈਣ ਦੇ ਨਾਲ ਹਾਥਰਸ ਦੇ ਵਿੱਚ ਘਟਨਾ ਵਾਪਰੀ ਆ, ਪਹਿਲਾਂ ਉਹਦਾ ਰੇਪ ਕੀਤਾ, ਉਸ ਤੋਂ ਬਾਅਦ ਉਹਦੀ ਜੀਭ ਜਿਹੜੀ ਕੱਟ ਕੇ ਤੇ ਬਾਅਦ ਵਿੱਚ ਪ੍ਰਸ਼ਾਸਨ ਨੇ ਉਹਨਾਂ ਦਰਿੰਦਿਆਂ ਦਾ ਸਾਥ ਦਿੰਦੇ ਹੋਏ ਜਿਹੜਾ ਉਹਨੂੰ ਰਾਤ ਨੂੰ ਹੀ ਮਾਨਵ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਉਹਦੀ ਜਿਹੜੀ ਬਾਡੀ ਆ, ਉਹਨੂੰ ਅਗੰਦਾ ਕਰ ਦਿੱਤਾ। ਇਹਦੀ ਜਿਹੜੀ ਅਸੀਂ ਘੋਰ ਜਿਹੜੀ ਆ, ਪੂਰਾ ਯੂਥ, ਪੂਰਾ ਸਮਾਜ ਅੱਜ ਨਿੰਦਾ ਕਰਦਾ ਹੈ ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਤੋਂ ਕਿ ਇੱਦਾਂ ਦਾ ਸੀਐਮ ਵੀ ਕੁਰਸੀ 'ਤੇ ਬਹਿਣ ਦੇ ਕਾਬਿਲ ਨਹੀਂ, ਜਿਹੜਾ ਉਹਨਾਂ ਕਾਤਲਾਂ ਨੂੰ ਸਜ਼ਾ ਨਹੀਂ ਦੇ ਸਕਦਾ, ਤੇ ਇੱਦਾਂ ਦਾ ਪ੍ਰਸ਼ਾਸਨ ਉਹਨੂੰ ਜਿਹੜਾ ਆ ਜਲਦੀ ਤੋਂ ਜਲਦੀ ਸਸਪੈਂਡ ਕੀਤਾ ਜਾਵੇ ਤੇ ਉਹ ਜਿਹੜੇ ਚਾਰ ਮੁਜਰਮ ਆ, ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ। ਨਹੀਂ ਤਾਂ ਕੱਲ੍ਹ ਨੂੰ ਜੇਕਰ ਇਸੇ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤੇ ਦੋਸ਼ੀਆਂ ਨੂੰ ਬਚਾਉਣ ਲਈ ਇਹ ਸਰਕਾਰਾਂ ਉਹਨਾਂ ਦੀ ਮਦਦ ਕਰਦੀਆਂ ਰਹੀਆਂ, ਤਾਂ ਯੂਥ ਨੂੰ ਜਾਂ ਹੋਰ ਸਾਡੇ ਜਿਹੜੇ ਨੁਮਾਇੰਦੇ ਆ, ਉਹਨਾਂ ਦੇ ਜਿੱਦਾਂ ਸਾਨੂੰ ਹੁਕਮ ਆਉਣਗੇ, ਅਸੀਂ ਆਪਣੀ ਜਿਹੜਾ ਸੰਘਰਸ਼, ਅੱਜ ਤਾਂ ਅਸੀਂ ਸਿਰਫ ਮੈਮੋਰੈਂਡਮ ਦੇਣ ਆਏ ਹਾਂ, ਫਿਰ ਅਸੀਂ ਅਗਲਾ ਪ੍ਰੋਗਰਾਮ ਉਲੀਕ ਕੇ ਅਗਲਾ ਸੰਘਰਸ਼ ਤੇਜ਼ ਕਰਾਂਗੇ।